2002 ਤੋਂ ਲੈ ਕੇ 2025 ਤੱਕ 2002 ਤੋਂ ਲੈ ਕੇ 2025 ਤੱਕ ਦੇ ਲਗਭਗ 23 ਸਾਲਾਂ ਦੇ ਸਮੇਂ ਦੌਰਾਨ ਜੋ ਪੰਜਾਬ ਦੇ ਸਿਆਸਤਦਾਨ ਚਾਹੇ ਉਹ ਕਾਂਗਰਸ ਪਾਰਟੀ ਚ ਨੇ ਚਾਹੇ ਉਹ ਅਕਾਲੀ ਦਲ ਚ ਨੇ ਚਾਹੇ ਉਹ ਭਾਰਤੀ ਜਨਤਾ ਪਾਰਟੀ ਚ ਨੇ ਚਾਹੇ ਉਹ ਆਮ ਆਦਮੀ ਪਾਰਟੀ ਚ ਨੇ ਇਹਨਾਂ ਸਾਰੀਆਂ ਪਾਰਟੀਆਂ ਦੇ ਲੀਡਰ ਸਹਿਬਾਨ ਨੇ ਇੱਕ ਬਹੁਤ ਵੱਡੇ ਮੁੱਦੇ ਦੀ ਗੱਲ ਜਿਹੜੀ ਆ ਪੰਜਾਬ 'ਚ 2002 ਤੋਂ ਲੈ ਕੇ ਹੁਣ ਤੱਕ ਉਸ ਬੁੱਦੇ ਤੇ ਗੱਲ ਚੱਲੀ ਆ 2002 ਦੀ ਇਲੈਕਸ਼ਨ ਲੈ ਲਓ 2007 ਤੱਕ ਕਰਪਸ਼ਨ ਦੀ ਗੱਲ ਪੰਜਾਬ ਚੱਲੀ ਕਿ ਆਕਾਲੀ ਦਲ ਦੇ ਨੇਤਾਵਾਂ ਨੇ ਵੱਡੇ ਪੱਧਰ ਤੇ ਪੰਜਾਬ ਚ ਕਰਪਸ਼ਨ ਕੀਤੀ 2007 ਤੋਂ ਲੈ ਕੇ 17 ਤੱਕ 2007 ਤੋਂ ਲੈ ਕੇ 17 ਤੱਕ ਪੰਜਾਬ ਵਿੱਚ ਆਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਗਠਜੋੜ ਦੀ ਸਰਕਾਰ ਪੰਜਾਬ ਚ ਰਹੀ ਪੂਰੇ 10 ਸਾਲ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਪੰਜਾਬ ਚ ਰਾਜ ਕੀਤਾ ਔਰ ਪਹਿਲੀ ਵਾਰ ਉਸ 10 ਸਾਲ ਦੇ ਸਮੇਂ ਦੌਰਾਨ ਜਦੋਂ ਵੀ ਕਦੇ ਜਦੋਂ ਵੀ ਕਦੇ ਪੰਜਾਬ ਦੀ ਹਿਸਟਰੀ ਲਿਖੀ ਜਾਊਗੀ ਸਾਡੇ ਜਿਹੜੇ ਇਤਿਹਾਸਕਾਰ ਨੇ ਜਦੋਂ ਪੰਜਾਬ ਦੀ ਹਿਸਟਰੀ ਦਾ ਲੇਖ ਪੰਜਾਬ ਦੀ ਸਿਆਸਤ ਦਾ ਲੇਖਾ ਜੋਖਾ ਕਰਨਗੇ 2007 ਤੋਂ ਲੈ ਕੇ 17 ਤੱਕ ਤਾਂ ਉਹਦੇ ਵਿੱਚ ਪਹਿਲੀ ਵਾਰ ਨਾਮ ਆਊਗਾ ਕਿ ਪੰਜਾਬ ਚ ਚਿੱਟਾ ਕਿੱਥੋਂ ਤੇ ਕਿੱਥੇ ਤੱਕ ਪਹੁੰਚਿਆ ਚਿੱਟੇ ਦਾ ਰੂਟ ਜਿਹੜਾ ਉਹ ਡਿਸਕਸ ਕੀਤਾ ਜਾਊਗਾ ਹਰਨ ਦਾ ਰੂਟ ਜਿਹੜਾ ਉਹ ਡਿਸਕਸ ਕੀਤਾ ਜਾਊਗਾ ਸਮੈਕ ਦਾ ਰੂਟ ਡਿਸਕਸ ਕੀਤਾ ਜਾਊਗਾ ਔਰ ਸਰਕਾਰ ਕੀ ਨਹੀਂ ਰਹੀਆ ਉਹ ਡਿਸਕਸ ਕੀਤੀ ਜਾਊ ਔਰ ਕਾਰਾਂ ਕਿਹੜੀਆਂ ਸੀਗੀਆਂ ਇਹ ਡਿਸਕਸ ਕੀਤੀਆਂ ਜਾਣਗੀਆਂ ਔਰ ਵਿਕਤੀ ਵਿਸ਼ੇਸ਼ ਕਿਹੜੇ ਸੀ ਇਹ ਡਿਸਕਸ ਕੀਤਾ ਜਾਊਗਾ ਜਦੋਂ ਪੰਜਾਬ ਦੇ ਇਤਿਹਾਸਕਾਰ ਪੋਲੀਟੀਕਲ ਹਿਸਟਰੀ ਲਿਖਣਗੇ ਜਦੋਂ ਪੰਜਾਬ ਦੇ ਇਤਿਹਾਸਕਾਰ ਪੰਜਾਬ ਦੀ ਸਿਆਸਤ ਦਾ ਵਿਸ਼ਲੇਸ਼ਣ ਅਬਦੇ ਸ਼ਬਦਾਂ ਦੇ ਅੰਦਰ ਕਿਤਾਬਾਂ 'ਚ ਬੰਦ ਕਰਨਗੇ ਔਰ ਲਿਖ ਕੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਰੱਖਣਗੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਪੜਿਆ ਕਰਨਗੀਆਂ ਕਿ ਹਾਂ ਪੰਜਾਬ 'ਚ 2000 ਤੋਂ ਲੈ ਕੇ 17 ਤੱਕ ਦਾ ਕੀ ਸਿਆਸਤ ਦੇ ਦੌਰਾਨ ਵਾਪਰਿਆ ਔਰ 17 ਤੋਂ ਲੈ ਕੇ 22 ਤੱਕ ਪੰਜਾਬ ਦੇ ਅੰਦਰ ਕੀ ਕੀ ਵਾਪਰਿਆ ਇਹਦੀ ਜਿਹੜੀਆਂ ਬਸ਼ਰੇਸ਼ਨ ਪੰਜਾਬ 'ਚ ਵੱਡੇ ਪੱਧਰ ਤੇ ਆਉਣ ਵਾਲੇ ਸਮੇਂ 'ਚ ਸਾਡੀ ਲੋਕ ਕਾਰਿਆ ਕਰਨਗੇ ਇਸ ਸਮੇਂ ਦੌਰਾਨ ਪੰਜਾਬ ਦੀ ਜਵਾਨੀ ਨੂੰ ਪੰਜਾਬ ਦੀ ਕਿਸਾਨੀ ਨੂੰ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਉਹਨਾਂ ਦੀ ਲਸਲ ਕੁੱਸੀ ਕਰਨ ਦਾ ਪ੍ਰੋਗਰਾਮ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਨੇ ਉਲੀਕਿਆ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੋਰ ਕਮੇਟੀ ਆ ਉਹਨਾਂ ਦੀ ਜਿਹੜੀ ਜਿਹੜੀ ਜਿਹੜਾ ਗਰੁੱਪ ਆ ਜਿਹੜਾ ਉਹਨਾਂ ਦੇ ਬਾਰੇ ਡਿਸਕਸ ਕਰਦਾਗਾ ਉਹਨਾਂ ਨੇ ਕਿਵੇਂ ਸੋਚਿਆ ਕਿ ਆਪਾਂ ਕਿਹੜੇ ਲੀਡਰ ਨੂੰ ਅੱਗੇ ਲਾਈਏ ਔਰ ਪੰਜਾਬ ਦੀ ਜਵਾਨੀ ਦੀ ਨਸਲ ਕੁਸੀ ਕਰੀਏ ਪੰਜਾਬ ਦੀ ਜਵਾਨੀ ਨੂੰ ਤਬਾਹ ਕਰੀਏ ਪੰਜਾਬ ਦੇ ਲੋਕਾਂ ਨੂੰ ਤਬਾਹ ਕਰੀਏ ਇਹੀ ਕਾਰਨ ਆ ਇਹ ਵੀ ਲਿਖਿਆ ਜਾਊਗਾ ਕਿ 2007 ਤੋਂ ਲੈ ਕੇ 2017 ਤੱਕ ਸਭ ਤੋਂ ਵੱਧ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੇ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵੱਲ ਰੁਖ ਕੀਤਾ ਭਾਰਤ ਛੱਡ ਕੇ ਪੰਜਾਬ ਛੱਡ ਕੇ ਆਪਣੀ ਆਪਣੀ ਧਰਤੀ ਛੱਡ ਕੇ ਜਿੱਥੇ ਉਹ ਪੈਦਾ ਹੋਏ ਨੇਗੇ ਉਹਨੂੰ ਛੱਡ ਕੇ ਸੱਤ ਸਮੁੰਦਰੋਂ ਪਾਰ ਗਏ ਨੇ ਕਿਉਂ ਗਏ ਨੇ ਉਹਨਾਂ ਦੇ ਮਨ ਦੇ ਅੰਦਰ ਕੀ ਡਰ ਸੀ ਕੀ ਤਾਕਲਾ ਸੀ ਕੀ ਫਿਊਚਰ ਬਾਰੇ ਪਲਾਨ ਸੀ ਕੀ ਉਹ ਆਪਣੇ ਫਿਊਚਰ ਤੋਂ ਡਰਦੇ ਸੀ ਕੀ ਆਪਣੇ ਭਵਿੱਖ ਤੋਂ ਡਰਦੇ ਸੀ ਕਿ ਪੰਜਾਬ ਦੇ ਅੰਦਰ ਕੀ ਵਾਪਰ ਰਿਹਾਗਾ ਪੰਜਾਬ ਨੂੰ ਕਿਸ ਤਰ੍ਹਾਂ ਖਾਇਆ ਜਾ ਰਿਹਾਗਾ ਇਹ ਸਾਰੀਆਂ ਗੱਲਾਂ ਸਾਡੇ ਇਤਿਹਾਸਕਾਰ ਆਪਣੀਆਂ ਆਪਣੀ ਬੁੱਕ ਦੇ ਦੌਰਾਨ ਡਿਸਕਸ ਕਰਨਗੇ और उस समय यह भी चर्चा होगी क्योंकि सियासतदान कले प्रेस के बयान तो नहीं इतिहासकार कि विश्लेषण करा इतिहास का जीडी विधानसभा सरकार की जोड़ी विधानसभा उस विधानसभा किस समय बिक्रम मजिठे ने की बोलिया किस समय नवजोत सिंह सिद्धू ने की बोलिया किस समय चरणजीत सिंह चनी ने की बोलिया ਕਿਸ ਸਮੇਂ ਪ੍ਰਤਾਪ ਸਿੰਘ ਬਾਜਬਾ ਨੇ ਕੀ ਬੋਲਿਆ ਕਿਸ ਸਮੇਂ ਰਬਨਿத் ਸਿੰਘ ਮਿੱਟੂ ਨੇ ਦੇਸ਼ ਦੀ ਪਾਰਲੀਮੈਂਟ ਚ ਕੀ ਬੋਲਿਆ ਕਿਸ ਸਮੇਂ ਸੁਪਾਲ ਸਿੰਘ ਖਹਿਰਾ ਨੇ ਕੀ ਬੋਲਿਆ ਕਿਉਂਕਿ ਸ਼ਾਇਦ ਅਖਬਾਰਾਂ ਚ ਲਿਖੀਆਂ ਗੱਲਾਂ ਸ਼ਾਇਦ ਤੁਹਾਡੀਆਂ ਵੀਡੀਓਜ਼ ਡਿਲੀਟ ਹੋ ਸਕਦੀਆਂ ਨੇ ਐਡਿਟ ਹੋ ਸਕਦੀਆਂ ਨੇ ਚੇਂਜ ਕੀਤੀਆਂ ਜਾ ਸਕਦੀਆਂ ਨੇ ਇਹ ਕੁਐਸਚਨ ਖੜਾ ਕੀਤਾ ਜਾ ਸਕਦਾ ਕਿ ਫਰਲਾਣਾ ਅਖਬਾਰ ਇਦਾਂ ਲਿਖਦਾ ਸੀ ਫਰਲਾਣਾ ਜਿਹੜਾ ਨਿਊਜ਼ਪੇਪਰ ਸੀ ਉਹ ਗਲਤ ਲਿਖਦਾ ਸੀ ਫਲਾਣੀ ਜਿਹੜੀ ਆ ਟੀਵੀ ਚੈਨਲ ਉਹ ਗਲਤ ਪ੍ਰਚਾਰ ਕਰਦਾ ਸੀਗਾ ਪਰ ਲੇਕਿਨ ਭਰਾਵੋ ਪੰਜਾਬ ਦੀ ਵਿਧਾਨ ਸਭਾ ਜਿਹਦੇ ਅੰਦਰ ਇੱਕ ਪ੍ਰਕਿਰਿਆ ਦੇ ਤਹਿਤ ਸਾਡੇ ਮੁਲਾਜ਼ਮ ਭਰਤੀ ਕੀਤੇ ਜਾਂਦੇ ਨੇ ਜਿਹੜੇ ਇੱਕ ਪਾਸੇ ਰਿਕਾਰਡਿੰਗ ਹੁੰਦੀ ਆ ਇੱਕ ਪਾਸੇ ਪੰਜਾਬ ਵਿਧਾਨ ਸਭਾ ਦੀ ਰਿਕਾਰਡਿੰਗ ਹੁੰਦੀ ਆ ਔਰ ਦੂਸਰੇ ਪਾਸੇ ਨਾਲ ਦੀ ਨਾਲ ਇਨ ਰਾਈਟਿੰਗ ਦੇ ਅੰਦਰ ਸਾਡੇ ਮੁਲਾਜ਼ਮ ਜਿਹੜੇ ਨੇ ਉਹ ਲਿਖਦੇ ਨੇ ਕਿ ਸਪੀਕਰ ਸਾਹਿਬ ਬੋਲਦੇ ਨੇ ਕੀ ਬੋਲਦੇ ਨੇ ਹੁਣ ਬਿਗਨਾ ਸ਼ੋਰ ਹੈ ਬੰਦ ਕਰ ਲੋ ਹੁਣ ਮਿਕਰਮ ਮਜੀਠੀਆ ਬੋਲ ਰਿਹਾਗਾ ਹੁਣ ਨਵਜੋਤ ਸਿੰਘ ਸਿੱਧੂ ਟਕਰਾ ਗਿਆ ਹੈ ਹੁਣ ਸੁਖਪਾਲ ਸਿੰਘ ਫੈਰਾ ਜੀ ਆ ਗਏ ਹਨ ਹੁਣ ਚਰਨਜੀਤ ਸਿੰਘ ਚੰਨੀ ਮਾਨਜੋਗ ਮੁੱਖ ਮੰਤਰੀ ਸਾਹਿਬ ਆ ਗਏ ਹਨ ਹੁਣ ਕੈਪਟਨ ਅਮੰਦਰ ਸਿੰਘ ਜੀ ਆ ਗਏ ਹਨ ਇਹਨਾਂ ਨੂੰ ਬੋਲਣ ਦਾ ਮੌਕਾ ਦੇ ਦਿਓ ਕਿਉਂਕਿ ਹਾਊਸ ਦੇ ਲੀਡਰ ਹਨ ਹੁਣ ਆਪੋਜੀਸ਼ਨ ਦੇ ਲੀਡਰਾਂ ਨੂੰ ਬੋਲਣਗੇ ਇਹ ਸਾਰੀਆਂ तमाम ਗੱਲਾਂ ਆ ਜਿਹੜੀ ਸਾਡੇ ਕੋਲੇ ਬਿਲਕੁਲ ਰਾਈਟਿੰਗ ਵੋਕਲ ਚ ਲਿਖੀਆਂ ਗੰਜ ਨਹੀਂ ਗਈਆਂ ਇਹ ਮੈਂ ਆਪਣੇ ਕੋਲੋਂ ਦੀ ਬੋਲ ਰਿਹਾ ਅੱਜ ਮੇਰੇ ਜਿਹੜੇ ਬੋਲ ਨੇ ਉਹ ਮੇਰੇ ਆਪਣੇ ਨਹੀਂ ਹੈਗੇ ਉਹ ਆ ਪੰਜਾਬ ਵਿਧਾਨ ਸਭਾ ਦੀ ਹਿਸਟਰੀ ਦੇ ਨੇਗੇ ਬੜੀ ਹੁਣੀ ਰੀਸੈਂਟ ਹਿਸਟਰੀ ਦੇ ਨੇਗੇ ਕੋਈ ਪੁਰਾਣੀ ਹਿਸਟਰੀ ਦੇ ਨਹੀਂ ਹੈਗੇ ਕੋਈ 20 ਸਾਲਾ ਪੁਰਾਣੀ ਹਿਸਟਰੀ ਦੇ ਨਹੀਂ ਹੈਗੇ ਕਿ ਕੋਈ 50 ਸਾਲਾ ਹਿਸਟਰੀ ਦੇ ਨੇ 100 ਸਾਲਾ ਹਿਸਟਰੀ ਦੇ ਨੇ ਇਹ ਬਿਲਕੁਲ ਪਿਛਲੇ 25 ਸਾਲ 20 ਸਾਲ 10 ਸਾਲ 8 ਸਾਲ 5 ਸਾਲ 3 ਸਾਲ ਉਸ ਹਿਸਟਰੀ ਦੇ ਜਿਹੜੇ ਕਾਗਜ਼ ਮੈਂ ਤੁਹਾਡੇ ਕੋਲ ਲੈ ਕੇ ਆਇਆਗਾ ਕਿ ਕਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਬਾ ਨੇ 16 ਸਤੰਬਰ ਪ੍ਰਤਾਪ ਸਿੰਘ ਬਾਜਬਾ ਨੇ 16 ਸਤੰਬਰ ਯਾਦਾ ਸੌਰੀ 19 ਸਤੰਬਰ 2016 ਨੂੰ 19 ਸਤੰਬਰ 2016 ਨੂੰ ਜਿਹੜੇ ਹੁਣ ਪੰਜਾਬ ਵਿਧਾਨ ਸਭਾ ਚ ਲੀਡਰ ਆਫ অপੋਜੀਸ਼ਨ ਨੇ ਔਰ ਕਾਂਗਰਸ ਪਾਰਟੀ ਨੇ ਉਹਨੂੰ ਲੀਡਰ ਆਫ অপੋਜੀਸ਼ਨ ਅਪਾਇੰਟ ਕੀਤਾ ਹੋਇਆ ਕੀ ਬੋਲਿਆ ਕਿ ਪੱਟੀ ਦੇ ਲੋਕਾਂ ਨੂੰ ਸਵੋਧਨ ਹੁੰਦਾ ਹੈ ਕੀ ਬੋਲਿਆ ਸੀਗਾ ਕੀ ਕਿਹਾ ਸੀਗਾ ਕਿ ਜਦੋਂ ਸਾਡੀ ਸਰਕਾਰ ਆਊਗੀ ਤਾਂ ਵਿਕਰਮ ਮਜੀਠੀਏ ਦੇ ਘਰ ਦੇ ਵਿੱਚ ਰੱਸਾ ਪਾ ਕੇ ਰੱਸਾ ਪਾ ਕੇ ਘੜੀਸ ਕੇ ਉਹਨੂੰ ਅਸੀਂ ਪੱਟੀ ਦੇ ਸੀਏਐਸ ਸਟਾਫਸ ਲੈ ਕੇ ਜਾਵਾਂਗੇ ਮੈਂ ਛੋਟੀ ਜਿਹੀ ਕਲਿੱਪਸ ਹਾਂ

ਤੇ ਆ ਦੇਜ ਪ੍ਰਤਾਪ ਇਹ ਚਾਰ ਬੰਦੇ ਇਹ ਚਾਰ ਇਹ ਬੰਦਿਆਂ ਨੂੰ ਕਹਿੰਦੇ ਤਰਨਤਾ ਉਹਦੇ ਸੀ ਸਟਾਫ ਚ ਲੈ ਕੇ ਜਾਇਆ ਜਾਊਗਾ ਸੀ ਇਹ ਸਟਾਫ ਤੇ ਸੈਂਟਰ ਚ ਲਿਜਾ ਕੇ ਉਥੇ ਇਹਨਾਂ ਨੂੰ ਪੁੱਠੇ ਰਟਕਾਵਾਂਗੇ ਔਰ ਡਾਂਗਾਂ ਨਾਲ ਕੁੱਟਾਂਗੇ ਇਹ ਗੱਲ ਪ੍ਰਤਾਪ ਸਿੰਘ ਬਾਜਬਾ ਜੀ ਕਹਿ ਰਹੇ ਨੇਗੇ ਮੈਂ ਡੇਟ ਤੁਹਾਨੂੰ ਸਾਂਝੀ ਕੀਤੀ ਆ 19 ਸਤੰਬਰ 2016 ਪੱਟੀ 'ਚ ਜੇ ਇਹ ਵੀਡੀਓ ਦੇ ਉੱਤੇ ਕੋਈ ਪ੍ਰਤਾਪ ਸਿੰਘ ਬਾਜਬਾ ਜੀ ਨੂੰ ਕਿਸੇ ਕਿਸਮ ਦਾ ਕੋਈ ਸ਼ੱਕ ਆ ਕੋਈ ਡਰਾ ਕੋਈ ਤਾਕਲਾਗਾ ਕੋਈ ਐਡਿਟ ਕੀਤੀ ਜਾਪਦੀ ਆ ਤਾਂ ਉਹ ਆ ਕੇ ਅਦਾਲਤ ਚ ਆਪਣੀ ਅਰਜੀ ਦੇ ਦਨ ਕਿ ਭਾਈ ਮੈਂ 2016 ਚ ਨਹੀਂ ਬੋਲਿਆ ਸੀ ਇਹ ਤਾਂ ਕੋਈ ਹੋਰ ਪ੍ਰਤਾਪ ਸਿੰਘ ਬਾਜਬਾ ਸੀ ਇਹ ਤਾਂ ਕੋਈ ਬਾਹਰਲੇ ਦੇਸ਼ ਚੋਂ ਆਇਆ ਪ੍ਰਤਾਪ ਸਿੰਘ ਬਾਜਬਾ ਸੀ ਮੈਂ ਨਹੀਂ ਸੀਗਾ ਕਿਉਂਕਿ ਅੱਜ ਜਿਹੜੀ ਮੈਂ ਸੈਕੰਡ ਦਿਖਾ ਰਿਹਾ ਸੀ ਤੁਹਾਨੂੰ ਉਹ ਚ ਪ੍ਰਤਾਪ ਸਿੰਘ ਬਾਜਬਾ ਕੀ ਕਹਿ ਰਹੇ ਨੇ ਇਹ ਸਰਕਾਰ ਨੇ ਮਜੀਠੀਏ ਦੇ ਨਾਲ ਧੱਕਾ ਕੀਤਾ ਸਰਕਾਰ ਨੇ ਮਜੀਠੀਏ ਨੂੰ ਗਲਤ ਫੜਿਆ ਮਜੀਠੀਆ ਜਿਹੜਾਗਾ ਉਹ ਤਾਂ ਬਹੁਤ ਹੀ ਇਮਾਨਦਾਰ ਵਿਅਕਤੀ ਆ ਇਹ ਗੱਲਾਂ ਪ੍ਰਤਾਪ ਸਿੰਘ ਵਾਜਬਾ ਕਹਿ ਰਿਹਾਗਾ ਮੈਂ ਇਨਸੀਡੈਂਟ ਤੁਹਾਡੇ ਸਾਹਮਣੇ ਜਿਹੜਾ ਉਹ ਦਰਸ਼ਕ ਕੀਤਾਗਾ ਇੱਥੋਂ ਪਤਾ ਲੱਗਦਾਗਾ ਕਿ ਇਹਨਾਂ ਦਾ ਕੀ ਕੈਰੇਕਟਰ ਆ ਇਹ ਤਾਂ ਕਹਿੰਦੇ ਕਿ ਵਿਕਰਮ ਸਿੰਘ ਮਜੀਠੀਆ ਦੇ ਘਰ ਚ ਰਸਾ ਪਾ ਕੇ ਲਿਆਵਾਂਗੇ ਭਰਾਵੋ ਅਸੀਂ ਤਾਂ ਉਹਨਾਂ ਦੇ ਘਰ ਚ ਜਿਹੜੇ ਵਿਜੀਲੈਂਸ ਬਿਊਰੋ ਦੇ ਅਫਸਰ ਸੀ ਉਹ ਤਾਂ ਉਹਨਾਂ ਦੇ ਘਰ ਜਾ ਕੇ ਉਹ ਤੁਹਾਡੇ ਹਜ਼ਾਰਾਂ ਕੈਮਰਿਆਂ ਦੇ ਸਾਹਮਣੇ ਲੋਕਾਂ ਦੇ ਸਾਹਮਣੇ ਲਾਈਵ ਹੋ ਕੇ ਬੜੇ ਸਤਕਾਰਪੂਰਵਕ ਢੰਗ ਦੇ ਨਾਲ ਲੈ ਕੇ ਆਏ ਨੇ ਕਿ ਆਓ ਜੀ ਤੁਹਾਡੇ ਖਿਲਾਫ ਮੁਕੱਦਮਾ ਦਰਜ ਹੋ ਗਿਆ ਜਾਂਚ ਸ਼ਾਮਲ ਹੋਵੋ ਤੁਹਾਡੀ ਜਾਂਚ ਕੀਤੀ ਜਾਊਗੀ ਇਹ ਨੂੰ ਹੁਣ ਤੁਸੀਂ ਕਿਹੜਾ ਕੈਰੇਕਟਰ ਕਹੋਗੇ ਡਬਲ ਕੈਰੇਕਟਰ ਕਹੋਗੇ ਦੋਹਰਾ ਕਹੋਗੇ ਤੀਰਾ ਕਹੋਗੇ ਚੌਰਾ ਕੈਰੇਕਟਰ ਕਹੋਗੇ ਇਥੋਂ ਪਤਾ ਲੱਗਦਾ ਕਿ ਪੰਜਾਬ ਦੇ ਸਿਆਸਤਦਾਨਾਂ ਤੋਂ ਪੰਜਾਬ ਦੇ ਪੜ੍ਹੇ ਲਿਖੇ ਲੋਕਾਂ ਦਾ ਪੰਜਾਬ ਦੇ ਇਮਾਨਦਾਰ ਲੋਕਾਂ ਦਾ ਪੰਜਾਬ ਦੀ ਆਵਾਮ ਦਾ ਕਿਉਂ ਵਿਸ਼ਵਾਸ ਉੱਠ ਰਿਹਾਗਾ ਪੰਜਾਬ ਦੇ ਲੋਕ ਕਿਉਂ ਕਹਿ ਰਹੇ ਨੇ ਕਿ ਕਿ ਸਿਆਸਤਦਾਨ ਗਲਤ ਹੁੰਦੇ ਨੇ ਕਿ ਔਰ ਦੂਸਰੀ ਵੀਡੀਓ ਮੈਂ ਤੁਹਾਡੇ ਸਾਹਮਣੇ ਲੈ ਪੇਸ਼ ਕਰਨ ਲੱਗਿਆ ਜਿਹੜਾ ਅਕਾਲੀ ਦਲ ਦਾ ਬਹੁਤ ਵੱਡਾ ਆਗੂ ਵੀ ਆ ਉਸ ਦੇ ਜਿਹੜੇ ਡਰੱਗ ਕਾਰਟਲ ਨਾਲ ਡਰੱਗ ਮਾਫੀਆ ਦੇ ਨਾਲ ਪੁਖਤਾ ਕਨੈਕਸ਼ਨ ਅੱਜ ਦੇ ਅਖੋਤੀ ਅਕਾਲੀ ਨੇ ਉਹਨਾਂ ਨੂੰ ਚੁਣੌਤੀ ਆ ਜੇ ਜੇ ਤੁਹਾਡੇ ਵਿੱਚ ਕੋਈ ਮਾੜੀ ਮੋਟੀ ਸ਼ਰਮ ਬਗਾਇਆ ਵਾ ਤੇ ਤੁਹਾਨੂੰ ਆਪਣੇ ਆਗੂ ਬਿਕਰਮਜੀਤ ਸਿੰਘ ਮਜੀਠੀਆ ਦੇ ਘਰ ਦੇ ਬਾਹਰ ਜਾ ਕੇ ਧਰਨਾ ਮਾਰਨਾ ਚਾਹੀਦਾ ਜੋ ਤੁਸੀਂ ਪੁਤਲੇ ਸਾੜਦੇ ਫਿਰਦੇ ਹੋ ਇਹਦੇ ਪੁਤਲੇ ਸਾੜੋ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਘਰੇ ਇੱਕ ਟੱਕ ਵਾਂਗੂ ਪੁਲਿਸ ਨੇ ਰੇਡ ਕੀਤਾ ਉਹਦੀ ਸਖਤ ਸ਼ਬਦਾਂ ਚ ਨਿਖੇਧੀ ਕਰਦਾ ਔਰ ਜੋ ਇਹ ਰੇਡ ਹੋਇਆ ਨਾ ਵਿਜੀਲੈਂਸ ਵੱਲੋਂ ਇਹਦਾ ਮਕਸਦ ਸਿਰਫ ਇਹ ਕਿਆ ਤੇ دہشت ਪਾਉਣੀ ਆ ਦੇਖੋ ਕਿਸ ਤਰ੍ਹਾਂ ਸਰਦਾਰ ਸਪਤੀਰ ਸਿੰਘ ਅਕਾਲੀ ਦਲ ਦਾ ਬਹੁਤ ਵੱਡਾ ਆਗੂ ਵੀ ਆ ਉਸ ਖਹਿਰਾ ਕੀ ਕਹਿ ਰਿਹਾ ਗਾਰਟਲ ਨਾਲ ਡਰੱਗ ਮਾਫੀਆ ਦੇ ਨਾਲ ਡਰੱਗ ਮਾਫੀਆ ਦੇ ਨਾਲ ਕਿੰਨਾ ਵੱਡਾ ਕਨੈਕਸ਼ਨ ਆ ਇਹ ਗੱਲ ਕਹਿ ਰਿਹਾ ਸੁਪਾਲ ਸਿੰਘ ਕਹਿ ਰਿਹਾ ਇਸ ਵੀਡੀਓ ਦੇ ਅੰਦਰ ਕਿ ਬਿਕਰਮ ਮਜੀਠੀਏ ਦੇ ਸੰਬੰਧ ਨਸ਼ਾ ਤਸਕਰਾਂ ਦੇ ਨਾਲ ਨੇ ਨਸ਼ਾਤ ਕੌਟਲ ਦੇ ਨਾਲ ਨੇ ਵੱਡੇ ਵੱਡੇ ਉਹਨਾਂ ਲੋਕਾਂ ਦੇ ਨਾਲ ਨੇ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਪੰਜਾਬ ਨੂੰ ਤਬਾਹ ਕੀਤਾ ਇਹ ਗੱਲ ਸੁਖਪਾਲ ਸਿੰਘ ਖੈਰਾ ਪ੍ਰੈਸ ਦੇ ਜ਼ਰੀਏ ਬਦਾਨ ਸਭਾ ਦੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਕਹਿ ਰਿਹਾ ਹੈਗਾ ਔਰ ਦੂਸਰੇ ਪਾਸੇ ਹੁਣ ਕੀ ਕਹਿ ਰਿਹਾ ਕਿ ਬਾਤ ਮਾੜਾ ਕੀਤਾ ਪੰਜਾਬ ਸਰਕਾਰ ਨੇ ਵਿਕਰਮਜੀਤ ਸਿੰਘ ਦੇ ਨਾਲ ਬਹੁਤ ਹੀ ਗਲਤ ਕੀਤਾ ਵਿਕਰਮਜੀਤ ਸਿੰਘ ਦੇ ਨਾਲ ਇਹਦਾ ਮਤਲਬ ਹੈ ਕਿ ਕੀ ਕੈਰੇਕਟਰ ਆ ਇਸ ਵਿਅਕਤੀ ਦਾ ਕੀ ਕੈਰੇਕਟਰ ਆ ਜਿਹੜਾ ਲੀਡਰ ਆਪ اپੋਜੀਸ਼ਨ ਵੀ ਰਿਹਾ ਜਿਹੜਾ ਕਾਂਗਰਸ ਪਾਰਟੀ ਦਾ ਲੀਡਰ ਵੀ ਰਿਹਾ ਮੈਂ ਰਾਹੁਲ ਗਾਂਧੀ ਜੀ ਨੂੰ ਪੁੱਛਣਾ ਚਾਹਨਾਗਾ ਕਿ ਤੁਸੀਂ ਸਿਰਫ ਔਰ ਸਿਰਫ ਦੋਹਰੇ ਕੈਰੈਕਟਰ ਦੇ ਬੰਦੇ ਭਰਤੀ ਕਰਦੇ ਹੋ ਸਿਰਫ ਔਰ ਸਿਰਫ ਤੁਸੀਂ ਸੱਤਾ ਦੇ ਲਾਲਚੀ ਬੰਦੇ ਭਰਤੀ ਕਰਦੇ ਹੋ ਕੀ ਤੁਸੀਂ ਸਿਰਫ ਔਰ ਸਿਰਫ ਉਹਨਾਂ ਲੋਕਾਂ ਨੂੰ ਭਰਤੀ ਕਰਦੇ ਹੋ ਜਿਨ੍ਹਾਂ ਕੋਲ ਝੂਠ ਬੋਲਣ ਦੀਆਂ ਪੀਐਸਡੀ ਕੀਤੀ ਹੋਈ ਆ ਜਿਹਨੇ ਵੱਡੇ ਵੱਡੇ ਝੂਠੇ ਲੋਕ ਲੈ ਗਏ ਇਹ ਤਾਂ ਦੋਵੇਂ ਵਿਅਕਤੀਆਂ ਦੀ ਤੁਹਾਡੇ ਸਾਹਮਣੇ ਮੈਂ ਪੇਸ਼ ਕੀਤੀ ਆ ਹੁਣ ਉਹ ਵਿਅਕਤੀ ਜਿਹੜਾ ਤਿੰਨ ਵਾਰ ਤਿੰਨ ਵਾਰ ਦਾ ਐਮਐਲਏ ਕੈਬਨਿਟ ਦਾ ਮੰਤਰੀ ਔਰ ਪੰਜਾਬ ਦਾ ਸਾਬਕਾ ਮੁੱਖ ਮੰਤਰੀ ਪੰਜਾਬ ਦਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਕਦੇ ਕਹਿੰਦਾ ਮੈਂ ਆਮ ਵਿਅਕਤੀ ਹਾਂ ਕਦੇ ਕਹਿੰਦਾ ਮੈਂ ਬੱਕਰੀ ਵੀ ਚੋ ਲੈਣਾ ਕਦੇ ਕਹਿੰਦਾ ਮੈਂ ਕੁਝ ਵੀ ਕਰ ਲੈਣਾ ਪਤਾ ਨਹੀਂ ਕਿਹੜੀ ਕਿਹੜੀ ਤਮਾਮ ਉਹ ਐਗਜ਼ਾਮਪਲ ਦੇ ਕੇ ਪੰਜਾਬ ਦੇ ਲੋਕਾਂ ਦਾ ਦਲਤਾਂ ਦੇ ਨੇੜੇ ਹੋਣ ਦੀ ਗੱਲ ਕਰਦਾ ਹੈਗਾ ਆਉ ਦਾ ਕਰੈਕਟਰ ਸੁਣ ਲਿਓ ਹੁਣ ਧਿਆਨ ਦੇ ਨਾਲ ਮੈਂ ਲਾਉਂਗਾ ਵੀਡੀਓ ਉਸ ਤੋਂ ਬਾਅਦ ਐਕਸਪਲੈਨ ਵੀ ਕਰੂੰਗਾ ਬਿਕਰਮ ਮਜੀਠੀਆ ਜਿਸ ਨੇ ਪੰਜਾਬ ਦੇ ਵਿੱਚ ਨਸ਼ੇ ਫੈਲਾਏ ਹੈ ਚਾਹੇ ਉਹ ਬਿਕਰਮ ਮਜੀਠੀਆ ਚਾਹੇ ਕੋਈ ਹੈ ਸਰਕਾਰ আর ਕਾਨੂੰਨ ਨੇ ਆਪਣਾ ਕੰਮ ਕਰਨਾ ਹੈ ਨਾ ਤੁਸੀਂ ਸੁਣ ਲਿਆ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਜੋ ਸੰਵਿਧਾਨ ਬਾਬਾ ਸਾਹਿਬ ਪੀਮਰਾਓ ਅੰਬੇੜਕਰ ਜੀ ਨੇ ਬਣਾਇਆ ਜੋ ਸੰਵਿਧਾਨ ਦੇ ਤਹਿਤ ਸਭ ਤੋਂ ਪਹਿਲਾਂ ਉਹਨਾਂ ਨੇ ਐਮਐਲਏ ਦੀ ਸੌਂਚੀ ਐਮਐਲਏ ਦੀ ਸੌਂਚ ਕਿਹਾ ਕਿ ਮੈਂ ਕਦੇ ਵੀ ਝੂਠੀ ਬੋਲੂਗਾ ਕਦੇ ਵੀ ਪੰਜਾਬ ਨੂੰ ਗੁਮਰਾਹ ਨਹੀਂ ਕਰੂੰਗਾ ਕਦੇ ਵੀ ਮੈਂ ਪੰਜਾਬ ਦੇ ਲੋਕਾਂ ਨਾਲ ਧੋਖਾ ਨਹੀਂ ਕਰੂੰਗਾ ਜੋ ਸੰਵਿਧਾਨ ਨੇ ਮੈਨੂੰ ਕਾਬਰਾਂ ਦਿੱਤੀਆਂ ਨੇ ਉਹ ਸੰਵਿਧਾਨ ਦੀ ਮੈਂ ਦੁਰਵਰਤੋਂ ਨਹੀਂ ਕਰੂੰਗਾ ਉਹ ਸੰਵਿਧਾਨ ਦੀ ਟਰੂ ਸਪੀਟ ਦੇ ਤਹਿਤ ਕੰਮ ਕਰੂੰਗਾ ਕੋਈ ਵੀ ਇਲੀਗਲ ਕੰਮ ਨਹੀਂ ਕਰੂੰਗਾ ਕਿਸੇ ਦੇ ਖਿਲਾਫ ਮੰਦ ਭਾਵਨਾ ਦੇ ਨਾਲ ਕੰਮ ਨਹੀਂ ਕਰੂੰਗਾ ਇਹ ਜਦੋਂ ਸੋਚ ਕਾਈ ਜਾਂਦੀ ਆ ਇਹ ਸ਼ਬਦ ਜਿਹੜੇ ਨੇਗੇ ਉਹਦੇ ਚਾਹੁੰਦੇ ਨੇਗੇ ਔਰ ਉਸ ਤੋਂ ਬਾਅਦ ਬਤਾਰ ਉਹਨਾਂ ਨੇ ਮੁੱਖ ਮੰਤਰੀ ਬਤਾਰ ਮੁੱਖ ਮੰਤਰੀ ਉਹਨਾਂ ਨੇ ਲਗਭਗ ਮੈਂ ਸਮਝਦਾ ਇੱਕ 111 ਦਿਨ ਪੰਜਾਬ ਚ ਕੰਮ ਕੀਤਾ ਉਹਨਾਂ 111 ਦਿਨਾਂ ਦੀ ਦਸਹ ਚੁੱਕੀ ਔਰ ਉਸ ਸਮੇਂ ਵੀ ਪੰਜਾਬ ਦੇ ਮਾਨ ਜੋ ਗਵਰਨਰ ਸਾਹਿਬ ਦੇ ਸਾਹਮਣੇ ਜਾ ਕੇ ਕਿਹਾ ਕਿ ਮੈਂ ਪੰਜਾਬ ਦੇ ਸੰਵਧਾਨ ਦੇ ਮੁਤਾਬਕ ਕੰਮ ਕਰੂੰਗਾ ਹੁਣ ਕੀ ਕਹਿ ਰਹੇ ਨੇ ਆ ਵੀਡੀਓਜ਼ ਕੀ ਕਹਿ ਰਹੇ ਨੇ ਕਿ ਮੈਂ ਵੀਡੀਓ ਦੁਬਾਰਾ ਪਲੇ ਕਰ ਦਣਾ ਜੇ ਤੁਹਾਨੂੰ ਨਹੀਂ ਸਮਝ ਆਈ ਕੀ ਕਹਿ ਰਹੇ ਨੇ ਕਿ ਵਿਧਾਨ ਸਭਾ ਦਾ ਪਹਿਲਾ ਪ੍ਰੈਸ ਦੇ ਜ਼ਰੀਏ ਜਿਸ ਨੇ ਐਨਏੀ ਦੇ ਲੋਗੋ ਆ ਕਿਰਮ ਮਜੀਠੀਆ ਕਾਹੇ ਹੋ ਵਿਕਰਮ ਮਜੀਠੀਆ ਸਰਕਾਰ ਹਰ ਕਾਨੂੰਨ ਨੇ ਆਪਣਾ ਕੰਮ ਕਰਨਾ ਹੈ ਆ ਦੇਖੋ ਇਹ ਮਜੀਠੀਆ ਦੇ ਨਾਮ ਤੇ ਵੀ ਕੀ ਜਾਵੇ ਦੇਖੋ ਪੀਲੇ ਰੰਗ ਦੀ ਪੱਗ ਬੰਨੀ ਆ ਔਰ ਪੀਲੇ ਰੰਗ ਦੀ ਜਿਹੜੀ ਆ ਉਹਨਾਂ ਨੇ ਜੈਕਟ ਪਾਈ ਆ ਔਰ ਪੰਜਾਬ ਦੀ ਵਿਧਾਨ ਸਭਾ ਕੀ ਬੋਲ ਰਹਾ ਕਿ ਚਿੱਟਾ ਆਈ ਜਾਵੇ ਵਿਕਰਮ ਮਜੀਠੀਆ ਬਕਾਈ ਜਾਵੇ ਯਾਨੀ ਕਿ ਕੀ ਕਹਿ ਰਹੇ ਆਗਾ ਚਰਨਜੀਤ ਸਿੰਘ ਚੰਨੀ ਕਿ ਚਿੱਟਾ ਪੰਜਾਬ ਚ ਆਈ ਜਾਵੇ ਬਿਕਰਮ ਜੀਟੀਆ ਬਕਾਈ ਜਾਵੇ ਇਹ ਗੱਲ ਕੌਣ ਕਹਿ ਰਿਹਾਗਾ ਇਹ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਕਹਿ ਰਹੇ ਨੇਗੀ ਸੋ ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਇਹਨਾਂ ਦਾ ਕੈਰੇਕਟਰ ਕਿਹੜਾਗਾ ਕੈਰੇਕਟਰ ਇਹਨਾਂ ਦਾ 1 2 3 4 ਆ ਆ ਲੋ ਚੌਥਾ ਬੰਦਾ ਜਿਹੜਾ ਪਹਿਲਾਂ ਕਾਂਗਰਸ ਪਾਰਟੀ ਚੋਂ ਦਾ ਸੀ ਅੱਜ ਕੱਲ੍ਹ ਭਾਰਤੀ ਜਨਤਾ ਪਾਰਟੀ ਚ

ਇਹ ਸਰਦਾਰ ਰਬਦੀਪ ਸਿੰਘ ਬਿੱਟੂ ਕਾਂਗਰਸ ਦੇ ਸਾਬਕਾ ਨੇਤਾ ਔਰ ਭਾਰਤੀ ਜਨਤਾ ਪਾਰਟੀ ਦੇ ਪ੍ਰੈਜ਼ੈਂਟ ਨੇਤਾ ਹੁਣ ਦੇ ਨੇਤਾ ਕਾਨੂੰ ਸ਼ਾਇਦ ਕੋਈ ਹੋਰ ਪਾਰਟੀ ਬਣ ਕੇ ਚਲੇ ਜਾਣਗੇ ਕੀ ਕਹਿ ਰਹੇ ਨੇ ਕਿ ਚਿੱਟਾ ਤੇ ਮਜੀਠੀਆ ਇੱਕੋ ਹੀ ਨਾਮ ਆ ਕਹਿੰਦਾ ਕੀ ਕਹਿ ਰਿਹਾ ਚਿੱਟਾ ਤੇ ਮਜੀਠੀਆ ਇੱਕੋ ਹੀ ਨਾਮ ਆ ਤੇ ਚਿੱਟਾ ਦਾ ਵਧਣਾ ਹੀ ਵਧਣਾ ਸਭ ਤੋਂ ਵੱਡਾ ਕਹਿੰਦਾ ਚਿੱਟਾ ਪਿੰਡਾਂ ਚ ਕੌਣ ਲੈ ਕੇ ਗਿਆ ਵਿਕਰਾ ਮਜੀਠੀਆ ਲੈ ਕੇ ਗਿਆ ਮੇਰੇ ਸ਼ਬਦ ਨਹੀਂ ਹੈਗੇ ਇਹ ਕੀਦੇ ਸ਼ਬਦ ਨੇ ਜਦੋਂ ਵੀ 6 ਮਹੀਨੇ ਇਹ ਰਬਨੀਤ ਸਿੰਘ ਬਿੱਟੂ ਦੇ ਸ਼ਬਦ ਨੇ ਕਿ ਕਹਿੰਦਾ 6 ਮਹੀਨੇ ਲਾ ਕੇ ਆਜੋ ਛੱਡੋ ਕਹਿੰਦਾ ਫੇਰੋ ਕੰਮ ਹੋ ਗਿਆ ਕਿ ਤਾਂ ਲਗਾਤਾਰ ਛੱਡ ਲੋ ਛੱਡ ਦਿਓ ਕਹਿੰਦਾ ਉਹਦਾ ਕਹਿਣ ਦਾ ਭਾਵ ਆ ਕਿ ਇਹਨੂੰ ਲਗਾਤਾਰ ਜੇਲ੍ਹ ਚ ਰੱਖੋ ਜੇ ਬਾਹਰ ਆਉਂਦਾ ਤਾਂ ਪੰਜਾਬ ਚ ਚਿੱਟਾ ਫੈਲਦਾ ਚਿੱਟਾ ਵੱਧਦਾ ਹੁਣ ਕਹਿੰਦਾ ਕਾਰਵਾਈ ਕਿਉਂ ਕੀਤੀ ਇਹ ਵੀ ਨਾਲ ਹੀ ਮੈਂ ਸੁਣਾਤਾ ਸੋ ਭਰਾਵੋ ਮੈਂ ਤੁਹਾਡੇ ਸਾਹਮਣੇ ਪੰਜਾਬ ਦੇ 4 ਉਹ ਸਿਆਸਤਦਾਨਾਂ ਦੇ ਕੈਰੇਕਟਰ ਪੇਸ਼ ਕੀਤੇ ਨੇ ਪੰਜਾਬ ਦੇ ਉਹ ਚਾਰ ਸਿਆਸਤਦਾਨ ਪ੍ਰਤਾਪ ਸਿੰਘ ਬਾਜਬਾ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਸੁਖਪਾਲ ਸਿੰਘ ਖਹਿਰਾ ਪ੍ਰਤਾਪ ਸਿੰਘ ਬਾਜਬਾ ਜੀ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਲੋਕ ਸਭਾ ਚ ਵੀ ਸਵਾਮਾਨ ਮਾ ਚੁੱਕੇ ਨੇਗੇ ਰਾਜ ਸਭਾ ਚ ਵੀ ਸਵਾਮਾਨ ਮਾ ਚੁੱਕੇ ਨੇਗੇ ਸਾਬਕਾ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇਗੇ ਔਰ ਹੁਣ ਦੇ ਲੀਡਰ ਆਪਾ ਆਪੋਜੀਸ਼ਨ ਵੀ ਨੇ ਯਾਨੀ ਚਾਰੇ ਸੰਵਿਧਾਨਕ ਅਹੁਦੇ ਦੇਸ਼ ਦੀਆਂ ਦੋਨੋਂ ਪਾਰਲੀਮੈਂਟਾਂ ਔਰ ਆਪੋਜੀਸ਼ਨ ਦਾ ਪੰਜਾਬ ਦੀ ਵਿਧਾਨ ਸਭਾ ਦਾ ਔਰ ਸਰਕਾਰ ਦਾ ਪੱਖ ਚਾਰ ਅਹੁਦੇ ਉਹਦੇ ਕੋਲੇ ਸੰਭਾਲੇ ਜਾ ਚੁੱਕੇ ਨੇ ਉਹਦਾ ਕੈਰੈਕਟਰ ਤੁਹਾਡੇ ਸਾਹਮਣੇ ਆ ਸਖਪਾਲ ਸਿੰਘ ਖਹਿਰਾ ਜਿਹੜਾ ਕਾਂਗਰਸ ਪਾਰਟੀ ਚ ਵੀ ਗਿਆ ਸਾਡੀ ਪਾਰਟੀ ਚ ਵੀ ਆਇਆ ਆਪਣੀ ਵੀ ਇੱਕਤਾ ਪਾਰਟੀ ਬਣਾਈ ਲੀਡਰ ਆਫ اپੋਜੀਸ਼ਨ ਵੀ ਰਿਹਾ ਸਾਡਾ ਐਮਐਲਏ ਵੀ ਰਿਹਾ ਔਰ ਕਾਂਗਰਸ ਪਾਰਟੀ ਦਾ ਮੈਂਬਰ ਵੀ ਰਿਹਾ ਉਹਦਾ ਕਰੈਕਟਰ ਚਰਨਜੀਤ ਸਿੰਘ ਚੰਨੀ ਆਜ਼ਾਦ ਤੌਰ ਤੇ ਐਮਐਲਏ ਜਿੱਤਿਆ ਕਾਂਗਰਸ ਦਾ ਅਸੋਸੀਏਟ ਮੈਂਬਰ ਬਣਿਆ ਨਾ ਕਾਲੀ ਸੋਰੀ ਅਕਾਲੀ ਦਲ ਦਾ ਅਸੋਸੀਏਟ ਮੈਂਬਰ ਬਣਿਆ ਬਾਅਦ ਕਾਂਗਰਸ ਪਾਰਟੀ ਸ਼ਾਮਲ ਹੋਇਆ ਕਾਂਗਰਸ ਵੱਲੋਂ ਜਿੱਤਿਆ ਕਾਂਗਰਸ ਦਾ ਕੈਬਨਰ ਮੰਤਰੀ ਬਣਿਆ ਅਗਲੀ ਵਾਰ ਜਿੱਤਿਆ ਕੈਬਨਰ ਮੰਤਰੀ ਬਣਿਆ 4 ਸਾਲਾਂ ਬਾਅਦ ਪੰਜਾਬ ਦਾ 111 ਦਿਨ ਦੇ ਲਈ ਮੁੱਖ ਮੰਤਰੀ ਬਣਿਆ ਰਵਨੀਤ ਸਿੰਘ ਮਿੱਟੂ ਜੇ ਮੈਂ ਸ਼ਾਇਦ ਗਲਤ ਹੋਵਾਂ ਤਿੰਨ ਵਾਰ ਤਿੰਨ ਵਾਰ ਉਹ ਦੇਸ਼ ਦੀ ਪਾਰਲੀਮੈਂਟ ਚ ਕਾਂਗਰਸ ਪਾਰਟੀ ਵੱਲੋਂ ਗਿਆ ਜਦੋਂ ਚੌਥੀ ਵਾਰ ਭਾਰਤੀ ਜਨਤਾ ਪਾਰਟੀ ਵੱਲੋਂ ਟਰਾਈ ਕਰਨ ਲੱਗਿਆ ਕਿ ਹੁਣ ਮੇਰਾ ਵਿਰੋਧ ਹੋ ਗਿਆ ਦਾ ਪੰਜਾਬ ਦੇ ਲੋਕਾਂ ਨੇ ਨਕਾਰਤਾ ਰਿਜੈਕਟ ਕਰਤਾ ਰੱਦ ਕਰਤਾ ਤਾਂ ਉਸ ਤੋਂ ਬਾਅਦ ਜਾ ਕੇ ਅਮਿਤ ਸ਼ਾਹ ਜੀ ਦੀਆਂ ਲੇਲੜੀਆਂ ਕੱਢਦਾ ਰਿਹਾ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਦੇ ਥੱਲੇ ਪੈ ਗਿਆ ਜਾ ਕੇ ਜਿੱਟ ਗਿਆ ਕਿ ਮੈਨੂੰ ਮੰਤਰੀ ਬਣਾ ਦਿਓ ਮੈਨੂੰ ਕੁਝ ਹੋਰ ਬਣਾ ਦਿਓ ਤਾਂ ਉਹਨਾਂ ਨੇ ਬਾਇਆ ਰਾਜਸਥਾਨ ਗੱਲ ਪੰਜਾਬ ਦੀ ਕਰਦੇ ਨੇ ਬਾਇਆ ਰਾਜਸਥਾਨ ਜਾ ਕੇ ਦੇਸ਼ ਦੀ ਪਾਰਲੀਮੈਂਟ ਚ ਮੈਂਬਰ ਬਣਾ ਕੇ ਉਹਨਾਂ ਨੂੰ ਕੈਬਨਿਟ ਮੰਤਰੀ ਬਣਾਇਆ ਗਿਆ ਸੋ ਮੇਰਾ ਕਹਿਣ ਦਾ ਪਾਵ ਆ ਮੇਰਾ ਕਹਿਣ ਦਾ ਪਾਵ ਆ ਕਿ ਪੰਜਾਬ ਜਾਣ ਦਾਗਾ ਕਿ ਇਨਾਂ ਲੋਕਾਂ ਦਾ ਕੈਰੈਕਟਰ ਕੀ ਰਹੇਗਾ ਆ ਮੈਂ ਜੇ ਕਹਾਂ ਤਾਂ ਬੜੀ ਲੰਬੀ ਗਾਥਾ ਕੀ ਜਿਹਦੇ ਅੰਦਰ ਲਿਖਿਆ ਹੋਇਆਗਾ ਪੂਰਾ ਸੁਖਪਾਲ ਸਿੰਘ ਖੈਰਾ ਦਾ ਭਾਸ਼ਣ ਆ ਪੂਰਾ ਚੰਨੀ ਸਾਹਿਬ ਦਾ ਭਾਸ਼ਣ ਆ ਚਰਨਜੀਤ ਸਿੰਘ ਚੰਨੀ ਜੀ ਕਿਸ ਤਰ੍ਹਾਂ ਕਹਿ ਰਹੇ ਨੇਗੇ ਕਿ ਕਿੰਨੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੂੰ ਮਾਰਿਆ ਇਹ ਸਾਰਾ ਡਿਟੇਲ ਰਿਕਾਰਡ ਜਿਹੜਾਗਾ ਪਰ ਲੇਕਨ ਅਜ ਕਾਫੀ ਸਾਰਾ ਰਿਕਾਰਡ ਜਿਹੜਾ ਮੈਂ ਡਿਊਟੀ ਲਈ ਹੋਈ ਹੈ ਮੇਰੇ ਅਫਸਰ ਸਹਿਬਾਨ ਦੇ ਜੇ ਥੋੜਾ ਜਿਹਾ ਰਿਕਾਰਡ ਮਿਲਿਆ ਕਿਉਂਕਿ ਬਹੁਤ ਲੰਬੀਆਂ ਲੰਬੀਆਂ ਤਕਰੀਰਾਂ ਨੇ ਭਾਈ ਇਹਨਾਂ ਦੀਆਂ ਤਾਂ ਇਹ ਤਾਂ 2.5 2.3 ਘੰਟੇ ਪਤਾ ਨਹੀਂ ਕੀ ਖਾ ਕੇ ਆਉਂਦੇ ਸੀ ਕੀ ਬੋਲਦੇ ਸੀ ਕਦੇ ਕਿਸੇ ਦਾ ਵਿਰੋਧ ਕਰਦੇ ਸੀ ਕੀ ਕਿਸੇ ਦਾ ਕਿਸੇ ਦੇ ਹੱਕ ਚ ਬੋਲਦੇ ਸੀਗੇ ਸੋ ਮੇਰਾ ਕਹਿਣ ਦਾ ਭਾਵ ਆ ਕਿ ਦੇਸ਼ ਦੇ ਅੰਦਰ ਆਪਣਾ ਜਨਬਰ ਦਾ ਨਾ ਲੈਨੇ ਕਿ ਗਿਰਗਟ ਕਾਂਗਰਸ ਪਾਰਟੀ ਦੇ ਨੇਤਾ ਅਕਾਲੀ ਦਲ ਦੇ ਨੇਤਾ ਭਾਰਤੀ ਜਨਤਾ ਪਾਰਟੀ ਦੇ ਨੇਤਾ ਜਿਹੜੇ ਨੇ ਕਿ ਉਹ ਗਿਰਗੜ ਤੋਂ ਵੀ ਤੇਜ਼ੀ ਨਾਲ ਰੰਗ ਬਦਲਦੇ ਨੇ ਉਹ ਪੰਜਾਬ ਦੇ ਲੋਕਾਂ ਨੂੰ ਇਹ ਸਮਝਦੇ ਨੇਗੇ ਕਿ ਪੰਜਾਬ ਦੇ ਲੋਕਾਂ ਨੂੰ ਕਿਸੇ ਕਿਸਮ ਦੀ ਸਮਝ ਨਹੀਂ ਹੈਗੀ ਔਰ ਕਦੇ ਉਹ ਕਦੇ ਉਹ ਵਿਧਾਨ ਸਭਾ ਚ ਕੁਝ ਬੋਲਦੇ ਨੇ ਬਾਹਰ ਜਾ ਕੇ ਕੁਝ ਬੋਲਦੇ ਨੇਗੇ ਮਰਿੰਡੇ ਕੁਝ ਬੋਲਦੇ ਨੇ ਜਲੰਧਰ ਕੁਝ ਬੋਲਦੇ ਨੇਗੇ ਜਲੰਧਰ ਕੁਝ ਬੋਲਦੇ ਨੇ ਫਿਰੋਜ਼ਪੁਰ ਕੁਝ ਬੋਲਦੇ ਨੇਗੇ ਸੋ ਮੇਰਾ ਕਹਿਣ ਦਾ ਭਾਵ ਆ ਇਹ ਲੋਕ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਦੇ ਨੇਗੇ ਅੱਜ ਕਹਿ ਰਹੇ ਨੇਗੇ ਕਿ ਵਿਕਰਮ ਸਿੰਘ ਮਜੀਠੀਆ ਤਾਂ ਦੁੱਧ ਧੋਤਾ ਵਿਅਕਤੀ ਆ ਵਿਕਰਮਜੀਤ ਮਜੀਠੀਆ ਵਰਗੇ ਤਾਂ ਕੋਈ ਇਮਾਨਦਾਰ ਵਿਅਕਤੀ ਹੀ ਪੰਜਾਬ ਚੰਮਿਆਂ ਦੀ ਅੱਜ ਤੱਕ ਔਰ ਜਦੋਂ ਆਪ ਵਿਧਾਨ ਸਭਾ ਦੇ ਅੰਦਰ ਸੀ ਉਸ ਸਮੇਂ ਕਹਿੰਦੇ ਸੀ ਕਿ 6000 ਕਰੋੜ ਰੁਪਏ ਦਾ ਵਪਾਰ ਵਿਕਰਮ ਮਜੀਤ ਮਜੀਠੀਆ ਨੇ ਕੀਤਾਗਾ 2000 ਕਰੋੜ ਰੁਪਏ ਦਾ ਚਿੱਟਾ ਖੋਲਣੀ ਜਗ੍ਹਾ ਤੇ ਬੇਚਿਆਗਾ ਮੈਂ ਪੁੱਛਣਾ ਚਾਹੁੰਦਾ ਇਹਨਾਂ ਸਾਰੇ ਵਿਅਕਤੀਆਂ ਨੂੰ ਕਿ ਤੁਸੀਂ ਨੇ ਜੋ ਸੰਵਧਾਨ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਨੇ ਬਣਾਇਆਗਾ ਕੀ ਉਸ ਸਮੇਂ ਤੁਸੀਂ ਸੰਵਧਾਨ ਦੀ ਝੂਠੀ ਸੌਕਾਦੀ ਸੀ ਕਿ ਤੁਸੀਂ ਪੰਜਾਬ ਦੇ ਪਵਿੱਤਰ ਵਿਧਾਨ ਸਭਾ ਦੇ ਅੰਦਰ ਜਾ ਕੇ ਜਿੱਥੇ ਤੁਸੀਂ 117 ਲੋਕ ਪੰਜਾਬ ਦੇ ਲੋਕ ਆਪਣੀ ਅੰਤਰਾਤਮਾ ਦੇ ਨਾਲ ਹਜ਼ਾਰਾਂ ਵਾਰ ਸੋਚ ਕੇ ਇੱਕ ਐਮਐਲਏ ਨੂੰ ਵੋਟ ਪਾਉਂਦੇ ਨੇ ਐਮਐਲਏ ਨੂੰ ਚੁਣ ਕੇ ਭੇਜਦੇ ਨੇ ਕਿ ਸਾਡੇ ਇਲਾਕੇ ਦੀ ਰਹਿਨਮਾਈ ਕਰੂਗਾ ਸਾਡੇ ਇਲਾਕੇ ਦੀ ਡਿਵੈਲਪਮੈਂਟ ਕਰੂਗਾ ਔਰ ਪੰਜਾਬ ਦੇ ਮੁੱਦਿਆਂ ਨੂੰ ਹੱਲ ਕਰੂਗਾ ਔਰ ਜੇ ਮੈਂ ਮੁੱਦਿਆਂ ਤੇ ਜਾਵਾਂ ਚਾਹ 2017 ਦਾ ਮੁੱਦਾ ਹੋਵੇ ਚਾਹ 2012 ਦਾ ਮੁੱਦਾ ਹੋਵੇ ਚਾਹ 2002 ਦਾ ਮੁੱਦਾ ਹੋਵੇ 200 सॉरी 7 ਦਾ 7 ਦਾ 12 ਦਾ 17 ਦਾ 22 ਦਾ ਇਹਨਾਂ ਚਾਰਾਂ ਸਮਿਆਂ ਦੇ ਦੌਰਾਨ ਪੰਜਾਬ ਦਾ ਇੱਕੋ ਹੀ ਮਦਾਰਾ ਕਿ ਪੰਜਾਬ ਚਿੱਟਾ ਕਿਵੇਂ ਖਤਮ ਹੋਊਗਾ ਪੰਜਾਬ ਚਿੱਟੇ ਦਾ ਕਿਵੇਂ ਖਤਮਾ ਹੋਊਗਾ ਪੰਜਾਬ ਦੀ ਜਵਾਨੀ ਨੂੰ ਕਿਵੇਂ ਬਚਾਇਆ ਜਾਊਗਾ ਪੰਜਾਬ ਨੂੰ ਖਤਮ ਹੋਣ ਤੋਂ ਕਿਵੇਂ ਬਚਾਇਆ ਜਾਊਗਾ ਇਹ ਮੁੱਦਾ ਪੰਜਾਬ ਦੇ ਲੋਕਾਂ ਦੇ ਇਲੈਕਸ਼ਨ ਚ ਡਿਸਕਸ ਹੁੰਦਾ ਸੀ ਪਰ ਲੇਕਿਨ ਆ ਜਿਹੜੇ ਮੈਂ ਤੁਹਾਨੂੰ ਸਬੂਤ ਦਿੱਤੇ ਨੇਗੇ ਜਿਹੜੇ ਮੈਂ ਤੁਹਾਨੂੰ ਸਬੂਤ ਦਿੱਤੇ ਨੇਗੇ ਇਹ ਸਬੂਤ ਇਸ ਗੱਲ ਦੀ ਗਵਾਹੀ ਭਰਦੇ ਨੇਗੇ ਕਿ ਇਹਨਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਕਿਹਾ ਚਿੱਤੇ ਦਾ ਮੁੱਦਾ ਠਾਇਆ ਔਰ ਸਾਰੀਆਂ ਪਾਰਟੀਆਂ ਨੇ ਕਿਹਾ ਕਿ ਅਕਾਲੀ ਦਲ ਅਕਾਲੀ ਦਲ ਦਾ ਵੱਡਾ ਲੀਡਰ ਵਿਕਰਮ ਅਜੀਤਿਆ ਸਖਬੀਰ ਸੇ ਬਾਦ ਅੱਲਾ ਸਾਲਾ ਪੰਜਾਬ ਦੇ ਅੰਦਰ ਨਸ਼ਾ ਵੇਚਦਾ ਹੈ ਇਹ ਗੱਲ ਇਹ ਡਾਕੂਮੈਂਟ ਇਹ ਵੀਡੀਓਜ਼ ਤੁਹਾਡੇ ਕੈਮਰੇ ਤੁਹਾਡੇ ਕੈਮਰੇਆਂ ਦੇ ਵੀਡੀਓਜ਼ ਤੁਹਾਡਾ ਪੁਰਾਣਾ ਰਿਕਾਰਡ ਸਭ ਡਿਜੀਟਲ ਬੀਡੀਆ ਦਾ ਇਲੈਕਟ੍ਰੋਨਿਕ ਮੀਡੀਆ ਦਾ ਰਿਕਾਰਡ ਇਹ ਬੋਲਦਾਗਾ ਕਿ ਸੁਖਪਾਲ ਸਿੰਘ ਖਹਿਰਾ ਨੇ ਹਜ਼ਾਰਾਂ ਵਾਰ ਕਿਹਾ ਨਵਜੋਤ ਸਿੰਘ ਸਿੱਧੂ ਨੇ ਕਈ ਵਾਰ ਕਿਹਾ ਪ੍ਰਤਾਪ ਸਿੰਘ ਬਾਜਵਾ ਨੇ ਕਈ ਵਾਰ ਕਿਹਾ ਚਰਨ ਜੀ ਸ ਚੰਨੀ ਨੇ ਕਈ ਵਾਰ ਕਿਹਾ ਵਿਧਾਨ ਸਭਾ ਦੇ ਅੰਦਰ ਵੀ ਵਿਧਾਨ ਸਭਾ ਦੇ ਬਾਹਰ ਵੀ ਪਰ ਲੇਕਿਨ ਹੁਣ ਸਾਰੇ ਜਦੋਂ ਕਾਰਵਾਈ ਹੋ ਰਹੀ ਆ ਸਾਰੇ ਮੁੱਕਰ ਗਏ ਸਾਰੇ ਭੱਜ ਗਏ ਹੁਣ ਕਿਹਦੇ ਨਾਲ ਖੜ ਕੇ ਜਾ ਕੇ ਹੁਣ ਚਿੱਟੇ ਦੇ ਵਪਾਰੀਆਂ ਦੇ ਨਾਲ ਖੜ ਗਏ ਹੁਣ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ ਪੰਜਾਬ 'ਚ ਹਜ਼ਾਰਾਂ ਮਾਮਾ ਦੇ ਪੁੱਤਾਂ ਨੂੰ ਕਤਲ ਕਰਵਾਇਆ ਹਜ਼ਾਰਾਂ ਪਹਿਣਾ ਦੇ ਭਾਈਆਂ ਨੂੰ ਕਤਲ ਕਰਵਾਇਆ ਅੱਜ ਉਹਨਾਂ ਕਾਤਲਾਂ ਦੇ ਨਾਲ ਕਾਂਗਰਸ ਪਾਰਟੀ ਖੜੀ ਆ ਮੈਂ ਰਾਹੁਲ ਗਾਂਧੀ ਜੀ ਨੂੰ ਮੈਂ ਸੋਨੀਆ ਗਾਂਧੀ ਜੀ ਨੂੰ ਪੁੱਛਣਾ ਚਾਹਨਾਗਾ ਕਿ ਕੀ ਤੁਹਾਡੀ ਪਾਰਟੀ ਦੇ ਲੋਕ ਨਸ਼ਾ ਤਸਕਰਾਂ ਨਾਲ ਜੁੜੇ ਹੋਏ ਨੇ ਕਿ ਕਿ ਤੁਸੀਂ ਇਹਨਾਂ ਨੂੰ ਪਰਮਿਟ ਦਿੱਤਾਗਾ ਕਿ ਤੁਸੀਂ ਨਸ਼ਾ ਤਸਕਰਾਂ ਦੇ ਹੱਕ 'ਚ ਆਵਾਜ਼ ਬੁਲੰਦ ਕਰੋ ਜਿਉ ਮੇਰੀ ਗੱਲ ਦਾ ਜਵਾਬ ਨਹੀਂ ਦਿੰਦੇ ਇਹਦਾ ਮਤਲਬ ਕੀ ਆ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਨਸ਼ਾ ਤਸਕਰਾਂ ਦੇ ਨਾਲ ਖੜੀ ਆ ਪਹਿਲਾਂ ਕਹਿੰਦੇ ਸੀਗੇ ਬਰਤਪ ਸਿੰਘ ਬਾਜਬਾ ਜੀ ਤੇ ਛੋਟੇ ਛੋਟੇ ਵਿਅਕਤੀਆਂ ਨੂੰ ਫੜੋ ਕੀ ਲੋੜ ਆ ਵੱਡੇ ਵੱਡੇ ਨੂੰ ਫੜੋ ਇਹ ਤੁਸੀਂ ਵੀ ਸੁਣਿਆ ਹੋਣਾ ਹੁਣ ਕੀ ਕਹਿ ਰਹੇ ਨੇ ਵੱਡੇ ਵੱਡੇ ਕਿਉਂ ਫੜਦੇ ਆ ਜੀ ਛੋਟੇ ਛੋਟੇ ਫੜੋ ਇੱਥੋਂ ਪਤਾ ਲੱਗਦਾਗਾ ਕਿ ਡਰ ਪੈਦਾ ਹੋ ਗਿਆ ਇਹਨਾਂ ਨੂੰ ਇਹਨਾਂ ਨੂੰ ਡਰ ਪੈਦਾ ਹੋ ਗਿਆ ਕਿ ਜਿਹੜਾ ਅਸੀਂ ਵੀ ਕੁਝ ਇੱਧਰ ਉੱਧਰ ਕਰਦੇ ਆ ਸਰਕਾਰ ਸਾਡੇ ਵੱਲ ਵੀ ਵਧ ਰਹੀ ਹੈ ਬਿਲਕੁਲ ਮੈਂ ਤੁਹਾਡੇ ذریعے ਪੰਜਾਬ ਦੀ ਜਨਤਾ ਨੂੰ ਸਪਸ਼ਟ ਕਰਨਾ ਚਾਹਨਾਗਾ ਜਿਸ ਨੇ ਵੀ ਨਸ਼ਾ ਵੇਚਿਆ ਜਿਸ ਨੇ ਵੀ ਸਾਡੀਆਂ ਭੈਣਾਂ ਦੇ ਭਰਾ ਮਾਰੇ ਨੇ ਭੈਣਾਂ ਦੇ ਭਰਾਵਾਂ ਦਾ ਕਤਲ ਕੀਤਾਗਾ ਮਾਮਾਂ ਦੇ ਬੱਚਿਆਂ ਦਾ ਕਤਲ ਕੀਤਾਗਾ ਕੱਲੇ ਕੱਲੇ ਨੂੰ ਕਚਹਿਰੀ ਦੇ ਅੰਦਰ ਲੈ ਕੇ ਜਾਵਾਂਗੇ ਔਰ ਅਦਾਲਤ ਦੇ ਅੰਦਰ ਸਬੂਤ ਦੇਵਾਂਗੇ ਉੱਥੇ ਜਾ ਕੇ ਅਦਾਲਤ ਨੂੰ ਬੇਨਤੀ ਕਰਾਂਗੇ ਕੋਰਟਾਂ ਨੂੰ ਬੇਨਤੀ ਕਰਾਂਗੇ ਕਿ ਬਖਸ਼ਿਆ ਨਾ ਜਾਵੇ ਜੋ ਸਬੂਤ ਪੇਸ਼ ਕਰਾਂਗੇ ਉਹਨਾਂ ਦੇ ਹਾਰਤੇ ਇਹਨਾਂ ਲੋਕਾਂ ਨੂੰ ਕਨਵੈਕਸ਼ਨ ਕੀਤੀ ਜਾਵੇ ਇਹਨਾਂ ਲੋਕਾਂ ਨੂੰ ਸਜ਼ਾ ਕੀਤੀ ਜਾਵੇ ਇਹਨਾਂ ਲੋਕਾਂ ਨੇ ਪੰਜਾਬ ਦੀ ਜਵਾਨੀ ਦਾ ਵਿਸ਼ਵਾਸ ਤੋੜਿਆ ਇਹਨਾਂ ਨੇ ਸਾਡੀ ਨੌਜਵਾਨੀ ਦਾ ਭਵਿੱਖ ਦਾ ਵਿਸ਼ਵਾਸ ਤੋੜਿਆ ਕਿਉਂਕਿ ਸਾਡੀ ਜਵਾਨੀ ਨੂੰ ਵਿਸ਼ਵਾਸ ਹੁੰਦਾਗਾ ਕਿ ਮੈਂ ਰ ਭਵਿੱਖ 25 ਸਾਲਾਂ ਬਾਅਦ ਮੈਂ ਆਈਐਸ ਬਣਨਾਗਾ ਮੈਂ ਪੀਐਸ ਬਣਨਾਗਾ ਮੈਂ ਡਾਕਟਰ ਬਣਨਾਗਾ ਮੈਂ ਜੱਜ ਬਣਨਾਗਾ ਉਹ ਬੱਚੇ ਇਹਨਾਂ ਦੇ ਇਸ ਚੱਲਦੇ ਡਰੱਗ ਦੇ ਧੰਦੇ ਤੋਂ ਦਰਦ ਦੇ ਮਾਰੇ ਮਾਪਾਪਾਂ ਨੇ ਆਪਣੀਆਂ ਪ੍ਰਾਪਰਟੀਆਂ ਵੇਚ-ਵੇਚ ਕੇ ਆਪਣੇ ਘਰ ਵੇਚ-ਵੇਚ ਕੇ ਅਮਰੀਕਾ, ਇੰਗਲੈਂਡ, ਜਰਮਨ, ਫਰਾਂਸ ਪੇ ਜੇ ਸੀਗੇ ਸੋ ਮੈਂ ਸਮਝਦਾਗਾ ਇਹ ਜਿਹੜਾ ਦਸ਼ਾ ਦਸ਼ੇ ਦੇ ਖਿਲਾਫ ਯੁੱਧ ਨਸ਼ੇ ਦੇ ਵਿਰੁੱਧ ਚੱਲ ਰਿਹਾ ਇਹਨੂੰ ਬਿਲਕੁਲ ਨਹੀਂ ਰੋਕਾਂਗੇ ਇਹਨੂੰ ਠੋਕ ਕੇ ਚੱਲਦਾ ਰਹੂਗਾ ਔਰ ਜਿੰਨੇ ਵੀ ਇਕੱਠੇ ਹੋਣਾ ਚਾਹੁੰਦੇ ਨੇ ਹੋ ਜਾਣ ਜਿਹੜੀ ਵੀ ਇੱਕ ਨਵੀਂ ਪਾਰਟੀ ਉਹਨਾਂ ਨੇ ਬਣਾਉਣੀਆਂ ਬੁਲਾ ਰਣ ਮੈਂ ਤਾਂ ਰਾਹੁਲ ਗਾਂਧੀ ਜੀ ਨੂੰ ਬੇਨਤੀ ਕਰੂੰਗਾ ਸੋਨੀਆ ਗਾਂਧੀ ਜੀ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਬਿਆਨ ਦੇ ਰਹੇ ਨੇ ਇਨਾਂ ਨੂੰ ਆਪਣੀ ਪਾਰਟੀ ਚ ਤੁਰੰਤ ਐਕਸਪੈਲ ਕਰ ਦਿਓ ਤਾਂ ਕਿ ਇਹ ਡਰਗ ਵੇਚਣ ਵਾਲੀ ਪਾਰਟੀ ਪੰਜਾਬ ਚ ਬਣਾ ਲੈਣ ਔਰ ਸਾਨੂੰ ਆਈਡੈਂਟੀਫਾਈ ਹੋ ਜਾਣਾ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਅੱਛੇ ਤਰੀਕੇ ਨਾਲ ਕਰ ਸਕੀਏ ਧੰਨਵਾਦ